ਇਹ ਆ ਜੀ ਜ਼ਿਲ੍ਹਾ ਗੁਰਦਾਸਪੁਰ, ਰਾਵੀ ਨਦੀ ਦੁਆਰਾ ਜਿਹੜਾ ਨੁਕਸਾਨ ਕੀਤਾ ਗਿਆ ਇੱਥੇ ਬਿਲਕੁਲ। ਆ ਪਰਲੇ ਬੰਨੇ ਪਾਕਿਸਤਾਨ ਆ, ਆ ਆਪਣੇ ਇੰਡੀਆ ਦਾ ਆ।
ਟਰੈਕਟਰ ਟਰਾਲੀ ਆ,
ਟਰੈਕਟਰ ਟਰਾਲੀ ਉਦੋਂ ਦੀ ਜਦੋਂ ਰਾਤ ਪਾਣੀ ਇਹਦੇ ਉੱਤੋਂ ਦੀ ਬਾਡੀ ਦੇ ਪਾਣੀ ਚੜਿਆ, ਆ ਸਭ ਡੁੱਬਾ ਸੀ।
ਉਹਦੇ ਉੱਤੋਂ ਦੀ ਪਾਣੀ ਚਲਿਆ ਆ।
ਆਹ ਪਈ ਆ ਜੀ ਬਾਡੀ ਟੁੱਟੀ, ਦਿਖਾ ਦਿਓ ਇੱਧਰ ਲਾ।
ਇਹ ਕਾਦੀ ਆਹ ਦੇਖੋ ਟਰੈਕਟਰ ਦੀ ਬਾਡੀ ਰੁੜ ਕੇ
ਟੁੱਟ ਕੇ ਇੱਥੇ ਵੱਜੀ ਜੀ ਤੂੰ।
ਇੱਕ ਮਿੰਟ ਕੱਟੀ ਨਾ ਫੋਨ।
ਇੱਧਰ ਆ ਗਈ ਹੈ।
ਓਏ ਸਤਨਾਮ,
ਸਕੂਟਰ ਰੁੜ ਕੇ ਦੇਖੋ ਕਿੱਥੇ ਗਿਆ ਹੈ।
ਜਿੱਦਾਂ ਪਹਿਲਾਂ ਦੂਜੇ ਪਾਸੇ ਮੁੜ ਗਈ ਹੈ, ਕੀ
ਇੱਥੇ ਅਜੇ ਕੋਈ ਸ਼ਾਸਨ ਪ੍ਰਸ਼ਾਸਨ ਜਾਂ ਕੋਈ ਸੰਸਥਾ ਜਾਂ ਕੋਈ ਕੋਈ ਨਹੀਂ ਅਜੇ ਪਹੁੰਚੇ, ਨਾ ਕੋਈ ਬਾਬਾ ਨਾ ਕੋਈ।
ਇਹ ਆਹ ਵੇਖੋ ਭਾਜੀ ਹੁਣ ਅੰਦਰ, ਇਹ ਆਹ ਵੀ ਰਸੋਈ ਹੈ ਕਿਚਨ ਦੀ।
ਉਧਰ ਦੀ ਤੇ ਜਾਣੀ ਗੇਟ ਖੁੱਲਾ ਹੈ।
ਗੈ ਗੇਟ ਬੰਦ ਆ ਉਧਰ।
ਹਾਂ ਆਹ ਗੇਟ ਆ।
ਬੰਦ ਆ।
ਇੱਧਰ ਵੀ ਆਓ ਭਾਜੀ,
ਹੂੰ
ਉਡਾ ਕੇ ਗਿਆ ਉਹਨਾਂ ਨੇ ਵੀਰ ਆਪ ਉਡਾ ਕੇ ਗਿਆ।
ਆਹ ਗੈਸ ਚੁੱਲ੍ਹਾ ਵੇਖੋ ਉਹਦਾ। ਆਹ ਵਿਚਾਰੇ ਨੇ ਉਹਨੇ ਸਾਰਾ ਸਿਸਟਮ ਗਰੀਬ ਬੰਦਾ ਵਿਚਾਰੇ ਠੇਕੇ ਤੇ
ਬਚੋ ਜਰਾ, ਬਚੋ ਬਚੋ।
ਆਹ ਕੰਡਾ ਪਿਆ ਇੱਕ
ਪੈਲੀ ਕਰਦਾ ਜੀ।
ਹੂੰ ਆਹ ਦੇਖੋ ਆਹ ਹਾਲਾਤ ਨੇ, ਬਚੋ।
ਕੰਡਾ ਪਿਆ ਆ, ਗੈਸ ਚੁੱਲ੍ਹਾ ਦਿਖਾਓ ਉਹਦਾ ਪਿਆ ਜੀ,
ਅੰਦਰ। ਚਲੋ ਚਲੋ।
ਚੁੱਲ੍ਹਾ ਪਿਆ ਉਹਦਾ ਜੀ।
ਆਹ ਵੇਖੋ ਚੁੱਲ੍ਹਾ, ਰਸੋਈ ਵੇਖੋ।
ਉਹ ਸਮਾਨ ਉਹਦਾ ਸਾਰਾ, ਆਹ ਸਾਰਾ ਫਾਰਮ ਵਿਹਲਾ ਹੋ ਗਿਆ ਜੀ ਮੱਝਾਂ ਵਾਲਾ।
ਇੱਥੇ ਕਿੱਥੇ ਤੁਸੀਂ ਏਸੀ ਵਾਲਾ ਖੜੇ ਸਿਸਟਮ
ਇਹਦੇ ਵਿੱਚ ਹੀ ਇਹਦੇ ਥੱਲੇ ਪਿਆ ਸੀ ਉਹਦਾ ਡਿੱਗਿਆ।
ਆ ਏਸੀ ਯੂਸੀ ਆ ਥੱਲੇ ਏਸੀ ਪਿਆ ਇਹਦੇ।
ਉਹ ਉਹਦਾ ਸਾਰਾ ਮੱਝਾਂ ਦਾ ਦਿਖਾ ਦਿਓ ਜੀ, ਖੁਰਲੀਆਂ ਵਿਹਲੀਆਂ ਪਈਆਂ।
ਆਹ ਡੰਗਰ ਬੰਨ੍ਹਦਾ ਸੀ ਇਹਦੇ, ਚੌਦਾਂ ਡੰਗਰ ਹੀ ਵਿਚਾਰੇ ਦੇ, ਕੋਈ ਡੰਗਰ ਨਹੀਂ ਲੱਭਾ, ਇੱਕ ਛੱਡ ਮੈਂ ਇੱਕ ਦੀ ਲੱਭੀ ਆ ਫਿਰੇ,
ਇੱਕ ਦੀ ਉੱਥੇ ਲਾਸ਼ ਪਈ, ਉਹ ਵੀ ਉਹਦੀ ਹੈ ਜੀ।
ਇੱਕ ਦੀ ਉੱਥੇ ਲਾਸ਼ ਪਈ ਹੈ। ਮਤਲਬ ਸਮਝ ਲਓ ਵੀ ਆਹ ਇੱਥੋਂ ਤੱਕ ਮਾੜਾ ਜਿਹਾ ਅਸੀਂ ਪਹੁੰਚੇ ਹਾਂ, ਗਾਂਹ ਦਾ ਸਾਡੇ ਕੋਲ ਜਾਣ ਦਾ ਕੋਈ ਸਾਧਨ ਨਹੀਂ ਹੋਇਆ, ਕਿਉਂਕਿ ਪਹਿਲਾਂ ਬੋਟ ਚੱਲਦੀ, ਹੁਣ ਪਾਣੀ ਉਤਰ ਗਿਆ, ਨਾ ਤੇ ਬੋਟ ਚੱਲਦੀ ਹੈ, ਤੁਰ ਕੇ ਜਾਂਦੇ ਆ ਤੇ ਖੁੱਭ ਜਾਂਦੇ ਆ। ਇੱਥੇ ਵੀ ਬੜੀ ਮੁਸ਼ਕਲ ਪਹੁੰਚੇ ਆ। ਉਹ ਵੇ ਹੌਲੀ ਹੌਲੀ ਵੀਰ ਪਹੁੰਚਣ ਡੇ। ਇਹ ਧਰਮਕੋਟ ਪੱਟਣ ਪੱਤਣ ਆ ਸਭ ਅਗਲੇ ਬੰਨੇ ਆ। ਹੁਣ ਆ ਕਮ ਸੇ ਕਮ ਪੰਜ ਪੰਜ ਸੱਤ ਸੱਤ ਫੁੱਟ ਡੂੰਘਾ ਹੈ, ਜਾ ਨਹੀਂ ਸਕਦੇ ਆਪਾਂ। ਤੇ ਸਮਝ ਇਹੋ ਹੀ ਹਾਲਾਤ ਨੇ ਅਗਲੇ ਬੰਨੇ। ਆ ਸੰਦ ਵੇਖੋ ਵਿਚਾਰੇ ਦੇ ਕਿੱਦਾਂ ਪਏ ਰੁਲੇ ਆ, ਉਹ ਸੁਹਾਗਾ ਪਿਆ, ਕਰਾਹ, ਕਲਟੀਵੇਟਰ
ਆ ਘਰ ਆ ਟਰੈਕਟਰ ਦੇ ਉੱਤੋਂ ਦੀ ਪਾਣੀ ਚਲਿਆ।
ਐਦਾਂ ਹੀ ਅੱਗੇ ਡੇਰਿਆਂ ਦੇ ਆ।
ਟਰੈਕ ਘੁੰਮ ਕੇ ਜਾਊਗਾ ਕਿ ਕਿੱਦਾਂ? ਘੁੰਮ ਘੁੰਮਦਾ ਤੇ ਜਾਣਾ ਹੀ ਆ ਟਰੈਕ।
ਅਗਲੇ ਬੰਨੇ ਉਹ ਡੇਰਿਆਂ ਦੇ ਇਦਾਂ ਹੀ ਪਿਆ ਸਮਾਨ, ਅਜੇ ਕੋਈ ਨਹੀਂ ਇੱਥੇ ਮਤਲਬ ਪਹੁੰਚਦੀ, ਕੋਈ ਸਿਸਟਮ ਹੋ ਰਿਹਾ ਇੱਥੇ।
ਜੋ ਨਿਊਟਰਲ ਕਰਤਾ ਫਿਰ ਤੇ ਘੁੰਮ ਕੇ ਜਾਊ ਖਿੱਚ ਕੇ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਟਰੈਕ ਤੇ ਨਹੀਂ ਜਾਣਾ।